ਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਇਤਿਹਾਸ ਦੀ ਵਿਚਾਰ ਆਪ ਜੀ ਨਿਤ ਸਰਵਣ ਕਰਦੇ ਹੋ। ਅੱਜ ਦੇ ਦੀਵਾਨ ਅੰਦਰ ਜੋ ਵਿਚਾਰ ਆਪ ਸਰਵਣ ਕਰਨੀ ਹੈ, ਅਮਰਦਾਸ ਜੀ ਨੇ ਜਿਹੜੀ ਜੁਲਾਹੀ ਨੂੰ ਕਮਲੀ ਕਿਹਾ ਸੀ, ਉਹ ਕਮਲੀ ਹੋ ਗਈ। ਤੇ ਜਿਹੜਾ ਨੇੜੇ ਆਉਂਦਾ ਹੈ, ਉਸ ਦੇ ਦੰਦੀਆਂ ਵੱਢਦੀ ਹੈ ਤੇ ਗਾਲਾਂ ਕੱਢਦੀ ਹੈ। ਇੰਨੇ ਵਿੱਚ ਦਿਨ ਚੜ੍ਹ ਗਿਆ ਤੇ ਗੁਰੂ ਅੰਗਦ ਦੇਵ ਜੀ ਨੇ ਅਮਰਦਾਸ ਜੀ ਨੂੰ ਆਪਣੇ ਕੋਲ ਬੁਲਾਇਆ। ਤੇ ਅਮਰਦਾਸ ਜੀ ਨੇ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਬੰਦਨਾ ਕੀਤੀ ਤੇ ਕੋਲ ਖੜ੍ਹ ਗਏ। ਤਾਂ ਗੁਰੂ ਅੰਗਦ ਦੇਵ ਜੀ ਨੇ ਪੁੱਛਿਆ ਕਿ ਰਾਤ ਜਦੋਂ ਤੁਸੀਂ ਜਲ ਲੈ ਕੇ ਆਏ ਸੀ ਤਾਂ ਤੁਹਾਨੂੰ ਰਸਤੇ ਵਿੱਚ ਕਿਸੇ ਨੇ ਕੁਝ ਕਿਹਾ ਸੀ? ਤਾਂ ਅਮਰਦਾਸ ਜੀ ਨੇ ਕਿਹਾ, ਹੱਥ ਬੰਨ੍ਹ ਕੇ ਕਿਹਾ ਕਿ ਆਪ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ, ਸਾਰੇ ਜਗਤ ਦੇ ਮਾਲਕ ਹੋ। ਤਾਂ ਗੁਰੂ ਅੰਗਦ ਦੇਵ ਜੀ ਨੇ ਜੁਲਾਹੇ ਨੂੰ ਬੁਲਾਇਆ ਤੇ ਜੁਲਾਹਾ ਜੁਲਾਹੀ ਨੂੰ ਲੈ ਕੇ ਆ ਗਿਆ। ਤੇ ਜੁਲਾਹੀ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਸ ਨੂੰ ਸੋਝੀ ਆ ਗਈ। ਤਾਂ ਗੁਰੂ ਜੀ ਨੇ ਕਿਹਾ ਕਿ ਸੱਚ ਦੱਸਣਾ, ਰਾਤ ਕੀ ਬਰਤਾਂਤ ਹੋਇਆ ਹੈ? ਜੇ ਝੂਠ ਬੋਲੋਗੇ ਤਾਂ ਲੋਕ ਪਰਲੋਕ ਵਿੱਚ ਦੁਖੀ ਹੋਵੋਗੇ। ਤਾਂ ਜੁਲਾਹਾ ਸੁਣ ਕੇ ਡਰ ਗਿਆ ਕਿ ਗੁਰੂ ਜੀ ਦੇ ਬਚਨ ਹਮੇਸ਼ਾ ਸੱਚ ਹੁੰਦੇ ਨੇ, ਇਸ ਕਰਕੇ ਸੱਚ ਦੱਸਣ ਲੱਗ ਪਿਆ ਕਿ ਮੇਰੇ ਘਰ ਦੇ ਬਾਹਰ ਅਮਰਦਾਸ ਜੀ ਡਿੱਗ ਪਏ ਸਨ। ਜਦੋਂ ਮੈਂ ਬਾਹਰ ਆ ਕੇ ਪੁੱਛਿਆ ਕੌਣ ਡਿੱਗਿਆ, ਤਾਂ ਜੁਲਾਹੀ ਨੇ ਕਹਿ ਦਿੱਤਾ ਕਿ ਇਸ ਸਮੇਂ ਹੋਰ ਕੌਣ ਹੋ ਸਕਦਾ ਹੈ, ਇਹ ਅਮਰੂ ਨਿਥਾਵਾਂ ਹੀ ਹੋਵੇਗਾ। ਤਾਂ ਤੁਹਾਡੇ ਸੇਵਕ ਨੇ ਕਿਹਾ ਕਿ ਕਮਲੀਏ, ਤੈਨੂੰ ਪਤਾ ਨਹੀਂ, ਮੈਨੂੰ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਥਾਂ ਮਿਲ ਗਈ ਹੈ, ਹੁਣ ਮੈਂ ਨਿਥਾਵਾਂ ਨਹੀਂ ਹਾਂ। ਤਾਂ ਜੁਲਾਹੀ ਜਦੇ ਹੀ ਕਮਲੀ ਹੋ ਗਈ ਤੇ ਹੁਣ ਆਪ ਜੀ ਦੇ ਦਰਸ਼ਨ ਕਰਕੇ ਠੀਕ ਹੋ ਗਈ ਹੈ। ਤਾਂ ਗੁਰੂ ਅੰਗਦ ਦੇਵ ਜੀ ਨੇ ਅਮਰਦਾਸ ਜੀ ਨੂੰ ਪੁੱਛਿਆ ਕਿ ਇਸੇ ਤਰ੍ਹਾਂ ਹੋਇਆ ਸੀ? ਤਾਂ ਅਮਰਦਾਸ ਜੀ ਨੇ ਕਿਹਾ ਕਿ ਜੁਲਾਹੀ ਨੇ ਮੈਨੂੰ ਨਿਥਾਵਾਂ ਕਿਹਾ ਸੀ, ਇਹ ਇਸਨੇ ਸੱਚ ਹੀ ਕਿਹਾ ਸੀ, ਕਿਉਂਕਿ ਮਨੁੱਖ ਉਦੋਂ ਤੱਕ ਨਿਥਾਵਾਂ ਹੀ ਹੁੰਦਾ ਏ ਜਦੋਂ ਤੱਕ ਉਹਨੂੰ ਆਪਣੀ ਆਤਮਾ ਦੇ ਨਿਜ ਸਰੂਪ ਦਾ ਗਿਆਨ ਨਹੀਂ ਹੋ ਜਾਂਦਾ, ਉਦੋਂ ਤੱਕ ਉਹਨੂੰ ਕੋਈ ਥਾਂ ਨਹੀਂ ਮਿਲਦੀ ਤੇ ਉਹ ਭਟਕਦਾ ਰਹਿੰਦਾ ਹੈ। ਜਿਵੇਂ ਮ੍ਰਿਗ ਤ੍ਰਿਸ਼ਨਾ ਵਿੱਚ ਮ੍ਰਿਗ ਪਾਣੀ ਲਈ ਭੱਜਦਾ ਰਹਿੰਦਾ ਹੈ। ਪਰ ਹੁਣ ਮੈਨੂੰ ਆਪ ਜੀ ਦੀ ਸੇਵਾ ਕਰਕੇ ਮੇਰੇ ਨਿਜ ਸਰੂਪ ਦਾ ਗਿਆਨ ਹੋ ਗਿਆ ਹੈ ਤੇ ਹੁਣ ਮੈਂ ਨਿਥਾਵਾਂ ਨਹੀਂ ਹਾਂ। ਇਸ ਜੁਲਾਹੀ ਨੇ ਆਪ ਜੀ ਦੇ ਤਰਕ ਕੀਤਾ ਸੀ ਜੋ ਮੈਂ ਜਰ ਨਹੀਂ ਸਕਿਆ ਤੇ ਮੈਂ ਇਸ ਨੂੰ ਕਮਲੀ ਕਹਿ ਦਿੱਤਾ।
ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਇੰਨੀ ਘਾਲਣਾ ਵੇਖ ਕੇ ਬਹੁਤ ਪ੍ਰਸੰਨ ਹੋਏ ਤੇ ਕਿਹਾ, ਤੂੰ ਨਿਥਾਵਾਂ ਨਹੀਂ, ਬਲਕਿ ਤੂੰ ਤਾਂ ਨਿਥਾਵਿਆਂ ਦੀ ਥਾਂ, ਨਿਮਾਣਿਆਂ ਦਾ ਮਾਨ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ ਹੈ, ਨਿਰਧਿਰਿਆਂ ਦਾ ਧਿਰ ਹੈ, ਨਿਰਬਲਾਂ ਦਾ ਬਲ ਹੈ, ਪੀਰਾਂ ਦਾ ਪੀਰ ਹੈ। ਅੱਜ ਤੋਂ ਤੁਹਾਡੇ ਵਰਗਾ ਕੋਈ ਨਹੀਂ ਹੈ। ਤੁਸੀਂ ਬੰਦੀ ਛੋੜ ਤੇ ਜੀਵਾਂ ਨੂੰ ਘੜਨ ਦੇ, ਭੰਨਣ ਦੇ ਸਮਰੱਥ ਹੋ ਤੇ ਸਾਰਿਆਂ ਦੇ ਪ੍ਰਤਿਪਾਲਕ ਹੋ। ਇਸ ਤਰ੍ਹਾਂ ਖੁਸ਼ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਅਮਰਦਾਸ ਜੀ ਨੂੰ 12 ਵਰਦਾਨ ਦਿੱਤੇ ਤੇ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ, ਜਿਵੇਂ ਨਦੀਆਂ ਗੰਗਾ ਵਿੱਚ ਰਲ ਕੇ ਗੰਗਾ ਹੋ ਜਾਂਦੀ ਹਨ, ਤੁਸੀਂ ਮੇਰੇ ਨਾਲ ਮਿਲ ਕੇ ਮੇਰਾ ਰੂਪ ਹੋ ਗਏ ਹੋ। ਹੁਣ ਸਾਡੇ ਵਿੱਚ ਕੋਈ ਭੇਦ ਨਹੀਂ ਰਿਹਾ। ਹੁਣ ਅਸੀਂ ਤੁਹਾਡੇ ਸਰੀਰ ਵਿੱਚ ਪ੍ਰਵੇਸ਼ ਹੋ ਕੇ ਜਗਤ ਦੇ ਅਨੇਕਾਂ ਕਾਰਜ ਕਰਨੇ ਨੇ। ਗੁਰੂ ਜੀ ਦੱਸ ਰਹੇ ਹਨ ਕਿ ਗੁਰੂ ਜੀ ਦੀ ਸੇਵਾ ਕਦੇ ਵੀ ਨਿਫਲ ਨਹੀਂ ਜਾਂਦੀ। ਗੁਰੂ ਅੰਗਦ ਦੇਵ ਜੀ ਨੇ ਅਮਰਦਾਸ ਦੇ ਸਿਰ ਤੋਂ ਮੁਕਟ ਉਤਾਰਿਆ, ਜਿਹੜੇ ਹਰ ਸਾਲ ਇੱਕ ਸਰਪਾਉ ਮਿਲਦਾ ਤੇ ਸਿਰ ਤੇ ਬੰਨ੍ਹ ਲੈਂਦੇ, ਉਹਨਾਂ ਦਾ ਮੁਕਟ ਬਣ ਗਿਆ ਤੇ ਉਤਾਰਿਆ ਤੇ ਨਵੇਂ ਬਸਤਰ ਪਹਿਨਾਏ ਹਨ ਤੇ ਕਿਹਾ ਕਿ ਹੁਣ ਮੈਂ ਗੁਰਗੱਦੀ ਇਹਨਾਂ ਨੂੰ ਦੇਵਾਂਗਾ। ਹੁਣ ਇਹਨਾਂ ਵਿੱਚ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਰਿਹਾ। ਤੇ ਅਮਰਦਾਸ ਜੀ ਨੂੰ ਪੁੱਛਿਆ ਕਿ ਪੁਰਖਾ, ਤੇਰੇ ਘਰ ਵਿੱਚ ਤੇਰੀ ਸੰਤਾਨ ਕਿੰਨੀ ਹੈ? 12 ਸਾਲ ਵਿੱਚ ਪਹਿਲਾਂ ਕਦੇ ਵੀ ਗੁਰੂ ਜੀ ਨੇ ਇਹ ਨਹੀਂ ਸੀ ਪੁੱਛਿਆ। ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਆਪ ਜੀ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ, ਫਿਰ ਵੀ ਜੇ ਪੁੱਛਦੇ ਹੋ ਤਾਂ ਮੈਂ ਦੱਸਦਾ ਕਿ ਮੇਰੇ ਦੋ ਪੁੱਤਰ ਨੇ, ਇੱਕ ਦਾ ਨਾਮ ਮੋਹਨ ਹੈ, ਦੂਜਾ ਮੋਹਰੀ ਹੈ, ਤੀਜੀ ਬੀਬੀ ਭਾਨੀ ਹੈ। ਤਾਂ ਗੁਰੂ ਅੰਗਦ ਦੇਵ ਜੀ ਨੇ ਕਿਹਾ, ਪੁਰਖਾ, ਹੁਣ ਅਸੀਂ ਖਡੂਰ ਸਾਹਿਬ ਛੱਡ ਕੇ ਕਿਸੇ ਹੋਰ ਥਾਂ ਵਸਣਾ ਕਰੋ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਕਰਤਾਰਪੁਰ ਛੱਡ ਕੇ ਕਿਸੇ ਹੋਰ ਥਾਂ ਤੇ ਵਸਣਾ ਕਰੋ, ਮੈਂ ਉਦੋਂ ਤੋਂ ਖਡੂਰ ਸਾਹਿਬ ਵਿੱਚ ਰਹਿ ਰਿਹਾ ਹਾਂ। ਗੁਰੂ ਨਾਨਕ ਦੇਵ ਜੀ ਦੀ ਥਾਂ ਉਹਨਾਂ ਦੇ ਪੁੱਤਰ ਸ਼੍ਰੀ ਚੰਦ ਤੇ ਲਖਮੀ ਜੀ ਰਹਿ ਰਹੇ ਨੇ। ਇਸੇ ਤਰ੍ਹਾਂ ਤੁਸੀਂ ਵੀ ਹੋਰ ਨਗਰਾਂ ਵਸਾ ਕੇ ਸਭ ਸੁੱਖਾਂ ਨੂੰ ਪ੍ਰਾਪਤ ਕਰੋ। ਇੱਥੇ ਸਾਡੇ ਪੁੱਤਰ ਰਹਿਣਗੇ ਤੇ ਇਹ ਤੁਹਾਨੂੰ ਵੇਖ ਕੇ ਈਰਖਾ ਕਰਨਗੇ ਤੇ ਤੁਹਾਡਾ ਪ੍ਰਤਾਪ ਵੇਖ ਕੇ ਝਗੜੇ ਕਰਨਗੇ। ਇਸ ਤਰ੍ਹਾਂ ਬਚਨ ਕਰਕੇ ਅਮਰਦਾਸ ਜੀ ਨੂੰ ਧੀਰਜ ਬਖਸ਼ ਦਿੱਤਾ। ਇੱਦਾਂ ਸਤਿਗੁਰੂ ਜੀ ਨੇ ਵਰਦਾਨ ਦਿੱਤਾ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹੜੇ ਪੁੱਤਰ ਨੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੇ ਜੋ 6 ਪ੍ਰੀਖਿਆ ਭਾਈ ਲਹਿਣਾ ਜੀ ਦੀਆਂ ਲਈਆਂ ਸਨ, ਉਹਨਾਂ ਚੋਂ ਇੱਕ ਵੀ ਉਹਨਾਂ ਦੇ ਪੁੱਤਰਾਂ ਨੇ ਕਿਹਾ ਨਹੀਂ ਮੰਨਿਆ।
ਪੁੱਤਰੀ ਕੌਲ ਨਾ ਪਾਲਿਓ, ਇੱਕ ਵੀ ਬਚਨ ਨਹੀਂ ਬਾਪੂ ਦਾ ਮੰਨਿਆ। ਇਸ ਕਰਕੇ ਬਾਹਰੋਂ ਆਏ ਭਾਈ ਲਹਿਣਾ ਜੀ, ਜਿਹੜੇ ਦੇਵੀ ਦੇ ਉਪਾਸਕ ਸਨ, ਉਹ ਦੂਜੇ ਗੁਰੂ ਬਣੇ। ਫਿਰ ਇਸੇ ਤਰ੍ਹਾਂ ਗੁਰੂ ਅਮਰਦਾਸ ਜੀ, ਜਿਨ੍ਹਾਂ ਦੀ ਆਪ ਜੀ ਨੇ ਹੁਣ ਵਿਚਾਰ ਸਰਵਣ ਕੀਤੀ, ਉਹ ਵੀ ਬੀਬੀ ਅਮਰੋ ਜੀ ਕੋਲੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਸ਼ਬਦ ਸੁਣ ਕੇ ਗੁਰੂ ਅੰਗਦ ਦੇਵ ਕੋਲ ਆਏ ਨੇ। 12 ਸਾਲ ਸੇਵਾ ਕੀਤੀ, 72 ਵਰਿਆਂ ਦੀ ਉਮਰ, ਬੁੱਢੀ ਅਵਸਥਾ ਹੈ, ਬਿਰਧ ਹੋ ਗਏ ਨੇ, ਫਿਰ ਵੀ ਸੇਵਾ ਕਰਦੇ ਰਹੇ ਨੇ। ਲੋਕ ਬੜਾ ਕੁਝ ਕਹਿੰਦੇ ਨੇ, ਘਰੋਂ ਕੱਢਿਆ ਹੋਇਆ ਹੈ, ਦੋ ਟੁਕੜੇ ਰੋਟੀਆਂ ਦੇ ਤੇ ਪਲਦਾ ਹੈ, ਲੋਕਾਂ ਦੀਆਂ ਗੱਲਾਂ ਸੁਣਦਾ ਹੈ, ਬੜੇ ਲੋਕੀ ਮਿਹਣੇ ਮਾਰਦੇ ਸਨ, ਨਿੰਦਾ ਕਰਦੇ, ਬੁਰਾ ਆਖਦੇ, ਪਰ ਉਹਨਾਂ ਦੇ ਮਨ 'ਚ ਵਿਚਾਰ ਸੀ, ਕਿਉਂਕਿ ਉਹਨਾਂ ਨੂੰ ਠੋਕਰ ਲੱਗੀ ਸੀ। ਜਿਹੜੀ ਠੋਕਰ ਬੰਦੇ ਨੂੰ ਲੱਗਦੀ ਹੈ ਨਾ ਕਿ ਤੇਰਾ ਕੋਈ ਗੁਰੂ ਹੀ ਨਹੀਂ ਹੈ, ਤੂੰ ਜ਼ਿੰਦਗੀ ਦੇ ਖਸਮ ਕਿੰਨੇ ਬਣਾਏ ਨੇ, 100 ਖਸਮ ਬਣਾਏ ਨੇ, ਉਹ ਫਿਰ ਇਹਨਾਂ ਚੀਜ਼ਾਂ ਨੂੰ ਜਰ ਲੈਂਦਾ। ਦੁਨੀਆ ਭਾਵੇਂ ਗਾਲਾਂ ਕੱਢੇ, ਨਿੰਦਾ ਕਰੇ, ਬੁਰਾਈ ਕਰੇ, ਕੁਝ ਨਹੀਂ ਅਸਰ ਹੁੰਦਾ। ਜਿਹੜਾ ਅਸਰ ਇੱਕ ਠੋਕਰ ਵੱਜਣ ਤੇ ਕਿ ਜਿਹਦਾ ਗੁਰੂ ਨਹੀਂ ਹੈ ਤਾਂ ਉਹ ਨਿਗੁਰਾ ਹੈ, ਉਹਨੂੰ ਕੋਈ ਥਾਂ ਨਹੀਂ। ਪਰ ਜਦੋਂ ਥਾਂ ਮਿਲ ਜਾਂਦੀ ਹੈ, ਫਿਰ ਉਹ ਗੁਰੂ ਬਣ ਜਾਂਦਾ ਹੈ। ਸੋ ਇਸ ਤਰ੍ਹਾਂ ਭਾਈ ਸਾਡੇ ਅੰਦਰ ਵੀ ਇੱਦਾਂ ਦੀ ਧੀਰਜਤਾ ਕਿਤੇ ਬਣ ਜਾਵੇ ਤੇ ਗੁਰੂ ਰਹਿਮਤ ਕਰ ਦੇਵੇ, ਬਖਸ਼ਿਸ਼ ਕਰ ਦੇਵੇ, ਕਿਰਪਾ ਕਰ ਦੇਵੇ। ਇਹ ਗੁਰੂ ਜੀ ਵਾਲਾ ਧੀਰਜ ਅਸੀਂ ਆਪਣੇ ਅੰਦਰ ਬਣਾਉਣਾ ਹੈ। ਅਸੀਂ ਇਤਿਹਾਸ ਸੁਣ ਤੇ ਲੈਂਦੇ ਹਾਂ, ਗੁਰਬਾਣੀ ਸੁਣਨੇ ਹਾਂ, ਪਰ ਅਸੀਂ ਇਹਨੂੰ ਕਮਾਉਣਾ ਵੀ ਸਿੱਖੀਏ। ਜੋ ਗੁਰਬਾਣੀ ਆਖਦੀ ਹੈ, ਜੋ ਗੁਰੂਆਂ ਦੇ ਇਤਿਹਾਸ ਨੂੰ ਸ਼ਰਵਣ ਕਰਦੇ ਹੋ, ਉਹ ਆਪਣੇ ਅੰਦਰ ਕਮਾਓ, ਤਾਂ ਕਿ ਸਾਡੇ ਅੰਦਰ ਵੀ ਭਗਤੀ ਕਰਨ ਦਾ ਜਜ਼ਬਾ ਪੈਦਾ ਹੋ ਜਾਵੇ। ਗੁਰੂ ਨੇ ਆਪੇ ਕਿਰਪਾ ਕਰ ਦੇਣੀ।